ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਪਟਿਆਲਾ ਵਿਖੇ। ਇਹ ਗੁਰਦੁਆਰਾ ਸਾਹਿਬ ਦਾ ਮੇਨ ਐਂਟਰ ਹੈ, ਜਿੱਥੋਂ ਆਪਾਂ ਦਰਸ਼ਨ ਕਰਨ ਲਈ ਅੰਦਰ ਜਾਂਦੇ ਹਾਂ। ਸਿਰ ਝੁਕਾ ਕੇ ਮੱਥਾ ਟੇਕ ਕੇ ਇਹ ਗੁਰਦੁਆਰਾ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਬੜੇ ਮਾਣ ਸਤਿਕਾਰ ਨਾਲ ਆਪਾਂ ਇੱਥੇ ਮੱਥਾ ਟੇਕ ਕੇ ਬਾਹਰ ਨਿਕਲਦੇ ਹਾਂ। ਉਸ ਤੋਂ ਬਾਅਦ ਜੋਤ ਦੇ ਦਰਸ਼ਨ ਕਰਕੇ ਜੋਤ ਲੈ ਕੇ ਅੱਗੇ ਚੱਲਦੇ ਹਾਂ ਲੰਗਰ ਹਾਲ ਵੱਲ, ਜੋ ਕਿ ਹਰ ਇਨਸਾਨ ਲਈ ਇਹ 24 ਘੰਟੇ ਖੁੱਲ੍ਹਾ ਹੈ। ਕਿਸੇ ਵੀ ਧਰਮ ਦੇ ਇਨਸਾਨ ਜੋ ਕਿ ਕਿਸੇ ਨੂੰ ਮਨਾਹੀ ਨਹੀਂ ਹੈ। ਲੰਗਰ ਛਕਣ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣੀ ਘਰ ਵੱਲ। ਫਿਰ ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸਾਹਿਬ ਦਾ ਮੇਨ ਐਂਟਰ, ਜੋ ਕਿ ਬਹੁਤ ਹੀ ਮਨਮੋਹਕ ਹੈ। ਆਓ ਹੁਣ ਚੱਲਦੇ ਹਾਂ ਆਪਣੀ ਯਾਤਰਾ ਵੱਲ, ਕਰਦੇ ਹਾਂ ਸਫ਼ਰ ਸ਼ੁਰੂ। ਜਿਸ ਦਾ ਇੰਤਜ਼ਾਰ 2 ਸਾਲ ਤੋਂ ਸੀ, ਉਹ ਦਿਨ ਅੱਜ ਆਇਆ ਹੈ। ਇੰਨੇ ਸਾਲ ਤੋਂ ਇਹ ਯਾਤਰਾ ਬੰਦ ਸੀ ਤੇ ਸੰਗਤ ਕਾਫੀ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਗੁਰੂ ਸਾਹਿਬ ਦੇ ਦਰਸ਼ਨ ਹੋਣ। ਰਾਤ ਦਾ ਸਫ਼ਰ ਕਰਦੇ ਅਸੀਂ ਪਹੁੰਚੇ ਪਾਉਂਟਾ ਸਾਹਿਬ। ਇਹ ਗੁਰੂ ਘਰ ਦਾ ਮੇਨ ਗੇਟ ਹੈ, ਜਿੱਥੋਂ ਐਂਟਰ ਹੋ ਕੇ ਤੁਸੀਂ ਪਾਰਕਿੰਗ 'ਚ ਕਾਰ ਜਾਂ ਵਹੀਕਲ ਲਗਾ ਕੇ ਤੁਸੀਂ ਅੰਦਰ ਵੱਲ ਚਾਲੇ ਪਾ ਸਕਦੇ ਹੋ। ਦੇਖ ਸਕਦੇ ਹੋ, ਇਹ ਸਾਰੇ ਬਾਜ਼ਾਰ ਸੁੰਨੇ ਹਨ ਕਿਉਂਕਿ ਰਾਤ ਦੇ 11 ਵੱਜ ਚੁੱਕੇ ਹਨ। ਇਹ ਸਫ਼ਰ ਤੋਂ ਬਾਅਦ ਥੱਕ ਚੁੱਕੇ ਸੀ, ਫਿਰ ਕੀਤੀ ਸੌਣ ਦੀ ਤਿਆਰੀ। ਅਗਲਾ ਦਿਨ ਗੁਰੂ ਘਰ ਦੀ ਚਾਹ ਲੰਗਰ ਦੇ ਨਾਲ ਸ਼ੁਰੂਆਤ। ਦੇਖ ਸਕਦੇ ਹੋ ਲੰਗਰ ਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ, ਇਹ ਗੁਰਦੁਆਰਾ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਖੱਬੇ ਹੱਥ ਤੇ ਸੱਜੇ ਹੱਥ ਦੁਕਾਨਾਂ ਖੁੱਲ੍ਹ ਰਹੀਆਂ ਹਨ। ਸਵੇਰ ਦਾ ਵੇਲਾ ਹੈ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਅੰਦਰ ਜਾਂਦੇ ਹੋਏ ਆਸਥਾ ਅਨੁਸਾਰ ਸਿਰ ਨਿਵਾ ਕੇ ਮੱਥਾ ਟੇਕਦੇ ਹਾਂ ਤੇ ਚੱਲਦੇ ਹਾਂ। ਦੇਖਦੇ ਹੀ ਨਾਲ ਖੱਬੇ ਹੱਥ ਲਾਇਬ੍ਰੇਰੀ ਹੈ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀਆਂ ਪੁਸਤਕਾਂ, ਪੋਥੀਆਂ ਅਤੇ ਧਾਰਮਿਕ ਆਦਿ ਮਿਲ ਜਾਣਗੀਆਂ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰੂ ਸਾਹਿਬ ਦੇ ਤੇ ਮੇਰੇ ਸੱਜੇ ਹੱਥ ਤੁਸੀਂ ਦੇਖ ਸਕਦੇ ਹੋ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਅਤੇ ਨਾਲ ਹੀ ਖੱਬੇ ਹੱਥ ਥੋੜ੍ਹਾ ਜਿਹਾ ਅੱਗੇ ਜਾ ਕੇ ਸਿੱਧਾ ਜੋ ਕਿ ਦੇਖ ਸਕਦੇ ਹੋ ਜੋੜੇ ਘਰ ਹੈ। ਇੱਥੇ ਜੋੜੇ ਜਮ੍ਹਾਂ ਕਰਵਾ ਕੇ ਤੁਸੀਂ ਅੰਦਰ ਦਰਸ਼ਨ ਕਰਨ ਜਾ ਸਕਦੇ ਹੋ ਤੇ ਨਾਲ ਹੀ ਜਿਹੜੀ ਸੰਗਤ ਰਾਤ ਰਹਿਣ ਲਈ ਇੱਥੇ ਰੁਕਦੀ ਹੈ, ਉਹਨਾਂ ਲਈ ਹਰ ਵੇਲੇ ਰਿਹਾਇਸ਼ ਲਈ ਹਾਲ ਜਾਂ ਕਮਰੇ ਮਿਲ ਜਾਂਦੇ ਹਨ। ਨਾਲ ਹੀ ਦਿਖਾਉਂਦੇ ਹਾਂ ਰਿਹਾਇਸ਼ ਵੱਲ।
ਇੱਥੇ ਰਹਿਣ ਲਈ ਕਮਰੇ, ਜੇ ਤੁਸੀਂ 10 ਬੰਦੇ ਹੋ ਜਾਂ ਘੱਟ ਹੋ ਤਾਂ ਆਸਾਨੀ ਨਾਲ ਕਮਰੇ ਮਿਲ ਜਾਂਦੇ ਹਨ, ਜਿਸ ਦਾ ਕਿਰਾਇਆ ਨਹੀਂ ਕਹਿ ਸਕਦੇ, ਸਿਰਫ ਇੱਕ ਭੇਟਾ ਹੁੰਦੀ ਹੈ ਜੋ ਕਿ 50 ਰੁਪਏ ਹੁੰਦੀ ਹੈ। ਜ਼ਿਆਦਾ ਸੰਗਤ ਹੋਵੇ ਤਾਂ, ਜਿਵੇਂ ਕਿ ਹੇਮਕੁੰਟ ਸਾਹਿਬ ਜਾਣ ਵਾਲੀ ਸੰਗਤ, ਤਾਂ ਉਹ ਹਾਲ ਵਿੱਚ ਵੀ ਰੁਕ ਸਕਦੇ ਹਨ, ਜੋ ਕਿ ਤੁਸੀਂ ਦੇਖ ਸਕਦੇ ਹੋ ਸਾਹਿਬਜ਼ਾਦਾ ਅਜੀਤ ਸਿੰਘ ਨਿਵਾਸ। ਤੇ ਨੀਚੇ ਨਾਲ ਹੀ ਲੰਗਰ ਹਾਲ ਹੈ। ਹਰ ਧਰਮ ਦੇ ਲੋਕ ਇੱਕੋ ਪੰਗਤ ਵਿੱਚ ਬੈਠ ਕੇ ਲੰਗਰ ਛਕਦੇ ਹਨ। ਜਿਹੜੀਆਂ ਸੰਗਤਾਂ ਆਉਂਦੀਆਂ ਹਨ, ਉਹ ਜ਼ਰੂਰ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੀਆਂ ਹਨ, ਜੋ ਕਿ ਪੂਰਾ ਖਾਸ ਪ੍ਰਬੰਧ ਹੈ। ਗੁਰੂ ਸਾਹਿਬ ਦੀ ਪ੍ਰਥਾ ਅਨੁਸਾਰ ਇਹ 24 ਘੰਟੇ ਖੁੱਲ੍ਹਾ ਰਹਿੰਦਾ ਹੈ। ਹੁਣ ਚੱਲਦੇ ਹਾਂ ਅੱਗੇ। ਤੁਸੀਂ ਦੇਖ ਸਕਦੇ ਹੋ ਖੱਬੇ ਹੱਥ ਥੋੜਾ ਤੁਰ ਕੇ ਜੋ ਰਸਤਾ ਜਾ ਰਿਹਾ ਹੈ, ਜੋ ਕਿ ਕਵੀ ਦਰਬਾਰ ਨੂੰ ਜਾਂਦਾ ਹੈ। ਇਹ ਸਥਾਨ ਕਵੀ ਦਰਬਾਰ ਹੈ, ਜਿੱਥੇ ਕਵੀ ਆਪਣੀਆਂ ਵਾਰਾਂ ਗਾਉਂਦੇ ਸਨ ਗੁਰੂ ਸਾਹਿਬ ਜੀ ਦੇ ਵੇਲੇ। ਹੁਣ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਉਸਾਰੀ ਅੱਜ ਦੇ ਸਮੇਂ 'ਚ ਕਰਵਾ ਰਹੇ ਹਨ ਕਾਰ ਸੇਵਾ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਵਾਲਿਆਂ ਵੱਲੋਂ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਰਸਤਾ ਯਮਨਾ ਨਦੀ ਨੂੰ ਜਾਂਦਾ ਹੈ, ਜੋ ਕਿ ਬੰਦ ਕਰ ਦਿੱਤਾ ਗਿਆ ਸੀ। 2013 ਵਿੱਚ ਫਲੱਡ ਆਉਣ ਕਰਕੇ ਕਾਫੀ ਨੁਕਸਾਨ ਹੋਇਆ ਸੀ, ਤਾਂ ਕਰਕੇ ਸੰਗਤ ਨੂੰ ਇਧਰਲੀ ਸਾਈਡ ਨਹੀਂ ਜਾਣ ਦਿੱਤਾ ਜਾਂਦਾ। ਤੁਸੀਂ ਦਰਸ਼ਨ ਕਰ ਰਹੇ ਹੋ ਦਸਤਾਰ ਅਸਥਾਨ ਦੇ। ਦਸਤਾਰ ਅਸਥਾਨ ਜੋ ਕਿ ਗੁਰੂ ਸਾਹਿਬ ਦਸਤਾਰ ਬੰਨਣ ਦੀ ਪ੍ਰਤੀਯੋਗਤਾ ਦਾ ਆਯੋਜਨ ਕਰਵਾਉਂਦੇ ਸੀ ਤੇ ਗੁਰੂ ਜੀ ਇਸ ਪ੍ਰਤੀਯੋਗਤਾ ਦਾ ਨਿਰਣੇ ਵੀ ਕਰਦੇ ਸਨ, ਕਹਿ ਸਕਦੇ ਹਾਂ ਨਿਆਂ ਵੀ ਕਰਦੇ ਸਨ। ਨਾਲ ਹੀ ਇਹ ਸ਼ੀਸ਼ ਮਹਿਲ ਗੁਰੂ ਘਰ ਵੀ ਹੈ, ਜਿੱਥੇ ਪ੍ਰਕਾਸ਼ ਕੀਤਾ ਹੋਇਆ ਹੈ। ਦਰਸ਼ਨ ਕਰਕੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ। ਮੱਥਾ ਟੇਕ ਕੇ ਇੱਥੇ ਨਾਲ ਹੀ ਯਮਨਾ ਨਦੀ ਵਗਦੀ ਹੈ। ਕਿਹਾ ਜਾਂਦਾ ਹੈ ਕਿ ਆਵਾਜ਼ ਕਰਕੇ ਲੰਘਦੀ ਸੀ ਉਹ, ਗੁਰੂ ਸਾਹਿਬ ਦੇ ਕਹਿਣ ਕਰਕੇ ਅੱਜ ਵੀ ਹਜ਼ਾਰਾਂ ਸਾਲ ਹੋ ਚੁੱਕੇ ਹਨ, ਤਾਂ ਵੀ ਸ਼ਾਂਤ ਹੋ ਕੇ ਲੰਘਦੀ ਹੈ। ਇਹ ਹੈ ਉਹ ਯਮਨਾ ਨਦੀ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਅੰਦਰ ਗੁਰੂ ਘਰ ਦੇ, ਜਿੱਥੇ ਹਰ ਸੰਗਤ ਨਤਮਸਤਕ ਹੁੰਦੀ ਹੈ। ਇਹ ਸੀ ਗੁਰਦੁਆਰਾ ਪਾਉਂਟਾ ਸਾਹਿਬ ਬਾਰੇ ਜਾਣਕਾਰੀ। ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।